ਵੀ ਅੱਜ ਕੂੜਾ ਡੰਪ ਦੇ ਕੋਲ, ਬਾਈਪਾਸ ਦੇ ਕੋਲ ਤੁਸੀਂ ਅੱਜ ਆਏ ਹੋ, ਰੇਡ ਮਾਰੀ ਹੈ, ਕੀ ਮਾਮਲਾ?
ਹਾਂਜੀ, ਅਸਲ ਦੇ ਵਿੱਚ ਅ, ਸਾਹਮਣੇ ਜੋ ਡੰਪ ਦਿਖ ਰਿਹਾ, ਇਹ ਤੁਹਾਨੂੰ ਪਤਾ ਵੀ ਕੂੜੇ ਦਾ ਢੇਰ ਆ ਜਿਹੜਾ ਆਪਣੇ ਅ, ਸਮਰਾਲੇ ਸ਼ਹਿਰ ਦਾ ਕੂੜਾ ਆਉਂਦਾ, ਉਹ ਉਰੇ ਮਤਲਬ ਅ, ਇਕੱਠਾ ਕੀਤਾ ਜਾਂਦਾ ਤੇ ਸਰਕਾਰ ਵੱਲੋਂ ਮਤਲਬ ਉਹਨੂੰ ਅ, ਕਹਿ ਲਓ ਖਾਦ ਬਣਾਉਣ ਵਾਸਤੇ ਜਾਂ ਜੋ ਕੁਛ ਵੀ ਉਹਨੂੰ ਨਿਪਟਾਰਾ ਕਰਨ ਵਾਸਤੇ ਨਾ ਅ, ਟੈਂਡਰ ਕੀਤਾ ਜਾਂਦਾ, ਜੋ ਲਗਭਗ ਲੱਖਾਂ ਜਾਂ ਕਰੋੜਾਂ 'ਚ ਹੁੰਦਾ ਹਰੇਕ ਸ਼ਹਿਰ ਦਾ, ਹੈ ਨਾ। ਜਿਵੇਂ ਕਿ ਸਾਡਾ ਵੀ ਟੈਂਡਰ ਹੋਇਆ ਹੈ ਇੱਥੇ। ਤੇ ਪਰ ਜੋ ਦੇਖ ਕੇ ਹੈਰਾਨੀ ਹੋਈ ਆ ਵੀ ਉਹ ਕੂੜੇ ਦਾ ਨਿਪਟਾਰਾ ਕਰਨ ਦੀ ਜਗ੍ਹਾ ਇੱਕ ਲਾਗ ਹੀ ਖੇਤ ਪਿਆ ਸੀਗਾ, ਜਿਹਦੇ ਵਿੱਚੋਂ ਮਿੱਟੀ ਚੱਕ ਕੇ ਕੂੜੇ ਨੂੰ ਅ, ਬਗੈਰ ਕਿਸੇ ਅ, ਮੰਨ ਲਓ ਖਾਦ ਬਣਾਏ ਤੋਂ ਜਾਂ ਕਿਸੇ ਹੋਰ ਤੋਂ ਬਗੈਰ ਕੂੜਾ ਸਿੱਧਾ ਥੱਲੇ ਧਰਤੀ 'ਚ ਫਿਲ ਕੀਤਾ ਜਾਂਦਾ ਸੀ ਤੇ ਵਿੱਚੋਂ ਮਿੱਟੀ ਚੱਕ ਕੇ ਸੁਣਨ 'ਚ ਆਇਆ ਵੀ ਵੇਚੀ ਜਾਂਦੀ ਸੀਗੀ। ਤੇ ਇੱਕ ਮਤਲਬ ਵੱਡਾ ਘਪਲਾ ਕਹਿ ਸਕਦੇ ਆਪਾਂ ਇਹਨੂੰ। ਤੇ ਜਿਹਦੇ ਵਿੱਚ ਖਾਸ ਕਰਕੇ ਮੈਨੂੰ ਪਤਾ ਲੱਗਿਆ ਵੀ ਐਮ ਸੀ ਸਾਹਿਬ ਨੇ ਸਾਡੇ ਤੋਂ ਸਮਰਾਲੇ ਤੋਂ, ਅਹ ਨਾਮ ਤਾਂ ਚਲੋ ਉਜਾਗਰ ਹੋਏ ਜਾਣਾ ਹੁਣ, ਪ੍ਰਸ਼ਾਸਨ ਨੇ ਲੈ ਦੂਗਾ ਜਦੋਂ ਕਾਰਵਾਈ ਕਰਨ ਤੋਂ ਬਾਅਦ, ਕਿਉਂਕਿ ਪਹਿਲਾਂ ਲੈਣਾ ਉਚਿਤ ਨਹੀਂ ਹੈਗਾ।
ਕੀ ਨਾਮ ਹੈ ਉਹਨਾਂ ਦਾ?
ਤੇ ਤੁਹਾਨੂੰ ਪਤਾ ਹੀ ਹੈ ਵੀ ਰਲ ਮਿਲ ਕੇ ਹੀ ਹੋ ਰਿਹਾ ਜੋ ਕੁਛ ਵੀ ਹੈਗਾ ਨਾ। ਕਾਰਨ ਇਹੀ ਆ ਵੀ ਦੇਖ ਕੇ ਪਤਾ ਨਹੀਂ ਕਿਉਂ ਇਹਨਾਂ ਲੋਕਾਂ ਦੀ ਮਨਸ਼ਾ ਇੰਨੀ ਘਟੀਆ ਹੈਗੀ ਆ। ਤੁਹਾਨੂੰ ਪਤਾ ਸਰਕਾਰ ਜਿਸ ਕੰਮ ਵਾਸਤੇ ਤੁਹਾਨੂੰ ਪੈਸੇ ਦੇ ਰਹੀ ਆ, ਪੈਸੇ ਵੀ ਮਤਲਬ ਇੰਨੇ ਆ, ਜਿੰਨਾ ਮਤਲਬ ਖਰਚਾ ਸਾਰਾ ਖਰਚਾ ਦੇ ਰਹੀ ਆ, ਫਿਰ ਵੀ ਪਤਾ ਨਹੀਂ ਕਿਉਂ ਇਹਨਾਂ ਨਿਕੰਮੀਆਂ ਨੇ ਵੀ ਉਹੀ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਇਹਨਾਂ ਦੇ, ਉਸੇ ਪਾਸੇ ਨੂੰ ਜਾਈ ਜਾਂਦੇ ਨੇ। ਮੁੜ ਕੇ ਆਹ ਦੇਖੋ ਬੇਈਮਾਨੀ, ਇੱਦੋਂ ਉੱਪਰ ਜੀ ਬੇਈਮਾਨੀ ਕੀ ਹੋਊਗੀ, ਧਰਤੀ ਦੇ ਵਿੱਚ ਪਲਾਸਟਿਕ ਦਫਨ ਕਰਨ ਲੱਗੇ ਹੋਏ ਨੇ। ਤੇ ਇਹ ਸਭ ਕੁਛ ਮੇਰੇ ਧਿਆਨ 'ਚ ਆਇਆ ਤੇ ਤਾਂ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੁਲਾ ਕੇ ਆ ਦਿਖਾਇਆ ਤੁਹਾਨੂੰ ਵੀ ਇਹ ਜਿਹੜਾ ਮੇਨ ਕੰਮ ਕਰਨ ਵਾਲਾ ਸੀਗਾ ਉਹ ਕਰ ਨਹੀਂ ਰਹੇ ਤੇ ਕੂੜੇ ਦਾ ਨਿਪਟਾਰਾ ਕਰਨ ਦੀ ਬਜਾਏ ਸਿੱਧਾ ਧਰਤੀ 'ਤੇ ਦੱਬ ਰਹੇ ਸੀਗੇ।
ਇਹ ਜਿਹੜਾ ਠੇਕਾ ਦਿੱਤਾ ਜਾਂਦਾ ਹੈ, ਕਿਹਦੇ ਵੱਲੋਂ ਦਿੱਤਾ ਜਾਂਦਾ ਹੈ? ਪ੍ਰਧਾਨ ਵੀ ਇਹਦੇ ਵਿੱਚ ਇਨਵੋਲਵ ਹੋਊਗਾ?
ਅਸਲ ਦੇ ਵਿੱਚ ਜਿਹੜਾ ਠੇਕਾ, ਇਹ ਦੇਖੋ ਸਵੱਛ ਭਾਰਤ ਅਭਿਆਨ ਦੇ ਤਹਿਤ ਇਹ ਠੇਕਾ ਦਿੱਤ- ਦਿੱਤਾ ਜਾਂਦਾ। ਉਹਦੇ ਵਿੱਚ ਕੋਈ ਵੀ ਠੇਕਾ ਪਾ ਸਕਦਾ, ਇਹ ਨਹੀਂ ਗੱਲ, ਉਹਦੇ ਵਿੱਚ ਟੈਂਡਰ ਲੱਗ ਜਾਂਦਾ। ਕੋਈ ਵੀ ਠੇਕਾ ਮੰਨੋ ਉਹਦੇ ਵਿੱਚ ਟੈਂਡਰ ਦੇ ਹਿਸਾਬ ਨਾਲ ਜਿਹਨੂੰ ਜੋ ਸਹੀ ਹੁੰਦਾ ਉਹਨੂੰ ਟੈਂਡਰ ਮਤਲਬ ਚਲੋ ਮਿਲ ਜਾਂਦਾ, ਹੈ ਨਾ। ਪਰ ਇਹ ਜਿਹੜਾ ਕੁਛ ਹੋ ਰਿਹਾ ਇੱਥੇ, ਇਹਦੇ ਵਿੱਚ ਇਨਵੋਲਵਮੈਂਟ ਬਹੁਤ ਜ਼ਿਆਦਾ ਦੀ ਹੈਗੀ ਆ।
ਟੈਂਡਰ ਕਿਹਦੇ ਕੋਲ ਹੈ ਜੀ ਇਸ ਵਕਤ?
ਮੈਨੂੰ ਨਹੀਂ ਪਤਾ ਹੈਗਾ ਹਜੇ ਤਾਂ, ਮੈਂ ਮੈਨੂੰ ਅੱਜ ਪਤਾ ਹੀ ਲੱਗਿਆ ਸੀਗਾ ਇਸ ਚੀਜ਼ ਦਾ, ਅਤੇ ਉਸੇ ਟਾਈਮ ਮੈਂ ਰੇਡ ਕੀਤੀ ਆ ਅਤੇ ਆਹ ਸਭ ਕੁਛ ਆਪਣੇ ਮੂਹਰੇ ਪਾਇਆ।
ਤੇ ਮਾਈਨਿੰਗ ਵਿਭਾਗ ਵੀ ਇੱਥੇ ਪਹੁੰਚੂ?
ਹਾਂ, ਮੈਂ ਬੁਲਾਇਆ ਆਪਾਂ ਸਰ।
ਇਹਦੇ ਕੌਣ ਕੌਣ ਦੋਸ਼ੀ ਹੋਣਗੇ ਤੁਹਾਡੇ ਸਾਹਮਣੇ?
ਇਹਨਾਂ ਉੱਤੇ ਪਰਚਾ ਕਿਹੜੀ ਉਹਦੇ ਵਿੱਚ ਹੋਏਗਾ?
ਦੋਸ਼ੀ ਕੌਣ ਕੌਣ ਹੋਣਗੇ?
ਦੇਖੋ, ਜਿਹੜੀਆਂ ਧਾਰਾਵਾਂ ਲਾਉਣੀਆਂ ਨੇ ਉਹ ਤਾਂ ਪ੍ਰਸ਼ਾਸਨ ਦਾ ਕੰਮ ਆ, ਉਹਨਾਂ ਨੂੰ ਪਤਾ ਵੀ ਕਿਹੜੀ ਧਾਰਾ ਲੱਗਦੀ ਹੈ ਨਾ। ਮੇਰੇ ਪਰਚਾ ਬਣਦਾ ਜੀ, ਦੇਖੋ ਇੱਕ ਚਾਰ ਸੌ ਵੀਹ ਆ, ਤੁਸੀਂ ਜਿਸ ਚੀਜ਼ ਦਾ ਸਭ ਤੋਂ ਪੈਸਾ ਲੈ ਰਹੇ ਹੋ, ਠੀਕ ਆ, ਉਹ ਜੋ ਕੁਛ ਡਰਾਮਾ ਹੋ ਰਿਹਾ ਤੁਹਾਡੇ ਮੂਹਰੇ ਆ, ਹੈ ਨਾ।
ਪਰਚਾ ਹੋਏਗਾ ਇਹ 'ਚ?
ਇਹ ਪਰਚਾ ਤਾਂ ਬਣਦਾ ਹੀ ਬਣਦਾ, ਪਰਚਾ ਤਾਂ ਹੋਊ ਹੀ ਹੋਊਗਾ।
ਕਿ ਪਹਿਲਾਂ ਤੁਹਾਡੇ ਕੋਲ ਇਸ ਇਸ ਗੱਲ ਦੀ ਕੋਈ ਮਾਮਲੇ ਦੀ ਪਹਿਲਾਂ ਕੋਈ ਸ਼ਿਕਾਇਤ ਆਈ ਸੀ?
ਨਹੀਂ, ਸ਼ਿਕਾਇਤ ਨਹੀਂ, ਅੱਜ ਜਾਂਦੇ ਜਾਂਦੇ ਮੈਨੂੰ ਪਤਾ ਲੱਗਿਆ ਅਤੇ ਮੈਨੂੰ ਸ਼ੱਕ ਪਈ ਇਸ ਜਗ੍ਹਾ ਦੇ ਉੱਪਰ, ਅਤੇ ਮੈਂ ਜਦੋਂ ਰੋਕ ਕੇ ਗੱਡੀ ਜਾਣਕਾਰੀ ਕੀਤੀ ਆ ਉਹਦੇ ਇਕੱਠੀ, ਅਤੇ ਮੈਨੂੰ ਉਸੇ ਟਾਈਮ ਪਤਾ ਲੱਗਿਆ ਵੀ ਇੱਥੇ ਕੀ ਕੁਛ ਹੋ ਰਿਹਾ, ਅਤੇ ਉਸੇ ਟਾਈਮ ਮੈਂ ਸਰ ਨੂੰ ਬੁਲਾ ਕੇ ਇਹ ਤੁਹਾਡੇ ਮੂਹਰੇ ਕੀਤੀ ਹੈ ਗੱਲਬਾਤ।
ਸਰ, ਜਿਹੜੀ ਜਗ੍ਹਾ 'ਤੇ ਦੱਬਿਆ ਜਾ ਰਿਹਾ ਸੀਗਾ ਕੂੜਾ, ਉਹ ਮਾਲਕ ਨੂੰ ਵੀ ਬੁਲਾਇਆ ਗਿਆ?
ਹਾਂ, ਮਾਲਕ ਵੀ ਇੱਥੇ ਹੈਗੇ ਨੇ, ਹੈ ਨਾ, ਪਤਾ ਹੋਊਗਾ ਮਾਲਕਾਂ ਨੂੰ।
ਮਾਲਕ ਦਾ ਕੀ ਕਹਿਣਾ ਜੀ?
ਇਹ ਨਹੀਂ ਗੱਲ ਹੈ ਕਿ ਮਾਲਕਾਂ ਨੂੰ ਨਾ ਪਤਾ ਹੋਵੇ, ਮਾਲਕਾਂ ਨੂੰ ਵੀ ਪਤਾ ਹੋਊਗਾ। ਦੇਖੋ, ਇਹ ਇੱਕ ਬਹੁਤ ਵੱਡੀ ਗੱਲ ਆ, ਲਗਭਗ ਮੇਰੇ ਖਿਆਲ 'ਚ ਦਸ ਫੁੱਟ ਦੇ ਕਰੀਬ ਹੈਗੀ ਆ ਡੂੰਘੀ ਜਗ੍ਹਾ ਹੈ ਜਿਹਦੇ ਵਿੱਚ ਦੱਬ ਰਹੇ ਨੇ, ਹੈ ਨਾ, ਖੇਤ ਦੇ ਵਿੱਚ।
ਇਹਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਵੀ ਇਨਵੋਲਵ ਹੋ ਸਕਦਾ?
ਤੇ ਕੁਛ ਵੀ ਹੋ ਸਕਦਾ, ਦੇਖੋ ਬਗੈਰ ਉਹ ਤੋਂ ਕੁਛ ਵੀ, ਹੈ ਨਾ, ਹਜੇ ਤਾਂ ਇਹ ਜਾਂਚ ਦਾ ਵਿਸ਼ਾ, ਕੋਈ ਵੀ ਹੋ ਸਕਦਾ। ਅਤੇ ਗੱਲ ਹੈਗੀ ਆ ਵੀ ਜੋ ਸੁਣਨ 'ਚ ਆਇਆ, ਐਮ ਸੀ ਦਾ ਨਾਮ ਇੱਥੇ ਇੱਕ ਕਿਸਾਨ ਆਪਣੇ ਉਹਦਾ ਲਾ ਖੇਤ ਲਿੱਤਾ ਹੋਇਆ ਠੇਕੇ 'ਤੇ, ਉਹਨੂੰ ਲਿੱਤਾ ਵੀ ਹਾਂ ਉਹ ਫਲਾਨਾ ਐਮ ਸੀ ਵੀ ਉਹ ਕਰਵਾ ਰਿਹਾ ਆ ਕੇ, ਹੈ ਨਾ, ਉਹਦਾ ਮਤਲਬ ਹੈ, ਠੀਕ ਆ। ਜੇ ਗੱਲ ਵੀ ਸਿੱਧੀ ਗੱਲ ਕਰੀਏ, ਇਹਦੇ ਵਿੱਚ ਕੁਛ ਨਾ ਕੁਛ ਹੈ ਗੱਲਬਾਤ, ਠੀਕ ਆ। ਹੁਣ ਬਾਕੀ ਗੱਲ ਸਾਰੀ ਸਾਹਮਣੇ ਤੁਹਾਡੇ ਪ੍ਰਸ਼ਾਸਨ ਜਦੋਂ ਸਾਰੀ ਮਤਲਬ ਜਾਂਚ ਕਰਨਗੇ, ਤੁਹਾਡੇ ਮੂਹਰੇ ਲੈ ਕੇ ਆਉਣਗੇ।
ਕੀ ਨਾਮ ਹੈ ਤੁਹਾਡਾ?
ਪੁਸ਼ਪਿੰਦਰ ਕੁਮਾਰ।
ਇਹ ਜਿਵੇਂ ਕਿ ਹੁਣ ਸਮਰਾਲਾ ਹਲਕਾ ਵਿਧਾਇਕ ਵੱਲੋਂ ਰੇਡ ਮਾਰੀ ਗਈ ਸੀ ਕੂੜਾ ਡੰਪ ਦੇ ਕੋਲ, ਮਿੱਟੀ ਥੱਲੇ ਦੱਬਿਆ ਕੂੜਾ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ Ayushi Hygiene and Care Private Limited ਨੂੰ ਠੇਕਾ ਦਿੱਤਾ ਗਿਆ ਸੀਗਾ, ਚਾਲੀ ਲੱਖ ਦਾ ਠੇਕਾ ਹੋਇਆ ਸੀਗਾ ਅਤੇ ਇਹਨਾਂ ਨੇ ਸਾਨੂੰ ਅਸ- ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਦੱਸਣਾ ਸੀਗਾ। ਅਸੀਂ ਇਹਨਾਂ ਨੂੰ ਵਾਰ ਵਾਰ ਚਿੱਠੀ ਲਿਖੀ ਗਏ ਵੀ ਤੁਸੀਂ ਜਲਦੀ ਕੰਮ ਸ਼ੁਰੂ ਕਰੋ, ਸਾਡਾ ਇਹਦਾ ਡੈਡਲਾਈਨ ਖਤਮ ਹੋ ਰਹੀ ਹੈ, ਅਤੇ ਇਹ ਨਾ ਸਾਡੇ ਕੋਲ ਆਏ ਨੇ, ਨਾ ਸਾਨੂੰ ਇਨਫੋਰਮ ਕੀਤਾ, ਆਪਣੇ ਆਪ ਕੰਮ ਸ਼ੁਰੂ ਕਰ ਦਿੱਤਾ। ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਪ੍ਰੋਬਲਮ ਆਈ ਹੋਈ ਹੈ।
ਤੇ ਜੋ ਇਸ ਵਕਤ ਇਸ ਵਕਤ ਰੇਡ ਮਾਰ ਕੇ ਜਿਹੜਾ ਕੂੜਾ ਮਿਲਿਆ, ਇਹ ਇਸ ਵਕਤ ਨਿਯਮਾਂ ਦੀ ਉਲੰਘਣਾ ਸੀ?
ਹੂੰ ਬਿਲਕੁਲ ਗਲਤ ਹੈ।
ਤੇ ਇਸ ਵਕਤ ਕਿਹਦੇ ਕਾਰਵਾਈ ਹੋਊਗੀ? ਜਿਵੇਂ ਵਿਧਾਇਕ ਦਾ ਇਹ ਵੀ ਗੱਲ ਕਹਿਣਾ ਹੈ ਕਿ ਐਮ ਸੀ ਵੀ ਇਨਵੋਲਵ।
ਨਹੀਂ, ਇਹਦੇ ਬਾਰੇ ਤਾਂ ਪਤਾ ਹੀ ਕਰਨਾ ਪਏਗਾ, ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ।
ਤੁਹਾਡੇ ਵੱਲੋਂ ਇਹਨਾਂ ਉੱਤੇ ਕਾਰਵਾਈ ਕਰਾਈ ਜਾਏਗੀ? ਜਿਹੜੇ ਦੋਸ਼ੀ
ਬਿਲਕੁਲ ਕਰਾਈ ਜਾਊਗੀ, ਬਿ- ਬਿਲਕੁਲ ਗਲਤ ਕੰਮ ਹੋਇਆ ਤੇ ਇਹਦੀ ਕਾਰਵਾਈ ਤਾਂ ਪੁਲਿਸ ਕਾਰਵਾਈ ਕਰੇਗੀ, ਤੇ ਐਕਸ਼ਨ ਲਏਗੀ।
ਕੀ ਕਾਰਵਾਈ ਤੇ ਨਗਰ ਕੌਂਸਲ ਵੱਲੋਂ ਕੀ ਕਾਰਵਾਈ?
ਨਗਰ ਕੌਂਸਲ ਨੂੰ ਠੇਕਾ ਸੀ ਦੇ ਬਾਰੇ ਡਿਸੀਜਨ ਜੋ ਵੀ ਕੌਂਸਲ ਕਹੇਗੀ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਜਿਵੇਂ ਕਿ ਅੱਜ ਸਮਰਾਲਾ ਬਾਈਪਾਸ ਦੇ ਕੋਲ ਕੂੜੇ ਡੰਪ ਦੇ ਕੋਲ ਸਮਰਾਲਾ ਵਿਧਾਇਕ ਵੱਲੋਂ ਰੇਡ ਮਾਰੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ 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 ਇੱਥੇ ਨਾ ਮਿੱਟੀ ਖੇਤ ਚੋਂ ਪੱਟੀ ਹੋਈ ਸੀ, ਇੱਥੇ ਕੂੜਾ ਡੰਪ ਕੀਤਾ ਜਾ ਰਿਹਾ ਸੀਗਾ, ਡੰਪ ਕਰਕੇ ਉੱਤੇ ਮਿੱਟੀ ਪਾਈ ਜਾ ਰਹੀ ਸੀਗੀ। ਤੇ ਐਮਐਲਏ ਸਾਹਿਬ ਵੀ ਆਏ ਨੇ, ਅਸੀਂ ਵੀ ਮੌਕਾ ਦੇਖਿਆ, ਮੌਕਾ ਦੇਖ ਕੇ ਜਿੱਦਾਂ ਦੀ ਐਜ ਏ ਰੂਲ ਕਾਰਵਾਈ ਬਣਦੀ ਹੋਊਗੀ ਅਸੀਂ ਕਰਾਂਗੇ।
ਇਹ ਮਾਈਨਿੰਗ ਐਕਟ ਦੇ ਅਧੀਨ ਵੀ ਕਾਰਵਾਈ ਕੀਤੀ ਜਾਵੇ?
ਹਾਂ, ਮਾਈਨਿੰਗ ਇੰਸਪੈਕਟਰ ਵੀ ਆਏ ਹੋਏ ਨੇ, ਉਹਨਾਂ ਵੱਲੋਂ ਗਾਈਡਲਾਈਨ ਜੋ ਹੋਊਗੀ ਉਹਦਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਵਿਧਾਇਕ ਦਾ ਇਹ ਵੀ ਗੱਲ ਕਹਿਣਾ ਸੀ ਕਿ ਐਮ ਸੀ ਵੀ ਇਨਵੋਲਵ ਹੋ ਸਕਦਾ, ਤੇ ਇਨਵੋ- ਜੇ ਐਮ ਸੀ ਇਨਵੋਲਵ ਹੋਇਆ ਤਾਂ ਉਹਤੇ ਕਾਰਵਾਈ।
ਜਿਹੜਾ ਜਿਹੜਾ ਜੇ ਜੇ ਬਿਲਕੁਲ ਬਿਲਕੁਲ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੋਊਗਾ ਜਾਂ ਜਿਸ ਕੰਪਨੀ ਦੀ ਜਾਂ ਜਿਸ ਵੀ ਬੰਦੇ ਦਾ ਰੋਲ ਅਦਾ ਹੋਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।